ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਕੇਸ਼ਵ, ਗੁਪਤਾ ਹਸਪੀਟਲ 'ਚ ਮੈਂ ਈ ਐਨ ਟੀ ਦਾ ਸਰਜਨ ਹੈਗਾ, ਈ ਐਨ ਟੀ ਦਾ ਡਾਕਟਰ ਹੈਗਾ। ਅਤੇ ਹੁਣ ਸਾਡੀ ਦੀਵਾਲੀ ਆਉਣ ਵਾਲੀ ਹੈ, ਇੱਕ ਦੋ ਦਿਨ 'ਚ ਸਾਡੀ ਦੀਵਾਲੀ ਆ ਜਾਣੀ ਹੈ। ਅਤੇ ਦੀਵਾਲੀ 'ਚ ਦ- ਪਟਾਕੇ ਤਾਂ ਆਪਾਂ ਸਾਰੇ ਹੀ ਚਲਾਉਂਦੇ ਹੈਗੇ ਆ। ਪਟਾਕੇ ਹੋ ਗਏ, ਆਤਿਸ਼ਬਾਜ਼ੀਆਂ ਹੋ ਗਈਆਂ, ਸਾਰੇ ਆਪਾਂ ਚਲਾਈ ਦੀਆਂ। ਪਰ ਕਿਉਂ ਨਾ ਅੱਜ ਇਸ ਵਾਰ ਆਪਾਂ ਕੁਛ ਵੱਖਰਾ ਕਰੀਏ, ਕੁਛ ਅਲੱਗ ਕਰੀਏ। ਇਸ ਵਾਰ ਆਪਾਂ ਪਟਾਕੇ ਨਾ ਚਲਾ ਕੇ ਕੋਈ ਆਪਾਂ ਗਰੀਨ ਦੀਵਾਲੀ ਮਨਾਈਏ। ਗਰੀਨ ਦੀਵਾਲੀ ਤੋਂ ਭਾਵ ਕਿ ਆਪਾਂ ਰੰਗੋਲੀ ਬਣਾਉਣੀ ਹੈ, ਰੰਗੋਲੀ ਆਪਾਂ ਬਣਾਈਏ। ਰੰਗੋਲੀ 'ਚ ਆਪਾਂ ਆਰਟੀਫਿਸ਼ਲ ਕਲਰ ਦੀ ਵਰਤੋਂ ਕਰਨ ਦੀ ਬਜਾਏ ਆਪਾਂ ਦਾਲ, ਨਮਕ, ਹਲਦੀ ਦਾ ਇਸਤੇਮਾਲ ਕਰੀਏ। ਉਹ ਤੋਂ ਉਸ ਤੋਂ ਬਾਅਦ ਆਪਾਂ ਪਲਾਸਟਿਕ ਦਾ ਇਸਤੇਮਾਲ ਕਰਨ ਦੀ ਬਜਾਏ ਆਪਾਂ ਪੇਪਰ ਬੈਗ ਦਾ ਇਸਤੇਮਾਲ ਕਰੀਏ, ਜੋ ਕਿ ਸਾਡੇ ਵਾਸਤੇ, ਸਾਡੇ ਵਾਤਾਵਰਣ ਵਾਸਤੇ ਬਹੁਤ ਹੀ ਲਾਭਦਾਇਕ ਹੋਏਗਾ। ਉੱਪਰੋਂ ਜਿਹੜੇ ਆਪਾਂ ਪਟਾਕੇ ਚਲਾਉਂਦੇ ਹਾਂ, ਪਟਾਕੇ ਚਲਾਉਣ ਨਾਲ ਕੀ ਹੁੰਦਾ ਹੈ? ਵਾਤਾਵਰਨ 'ਚ ਪ੍ਰਦੂਸ਼ਣ ਫੈਲਦਾ ਹੈ, ਉਹ ਸਾਡੇ ਸਾਹ ਵਿੱਚ ਜਾਂਦਾ ਹੈ, ਸਾਡੇ ਫੇਫੜਿਆਂ ਨੂੰ ਨੁਕਸਾਨ ਕਰਦਾ ਹੈ ਅਤੇ ਨਾਲੇ ਨਾਲ ਨਾਲ ਹੀ ਨਾਲ ਸਾਡੇ ਪ੍ਰਿਥਵੀ ਦੀ, ਸਾਡੇ ਵਾਤਾਵਰਨ ਨੂੰ ਖਰਾਬ ਕਰਦਾ ਹੈ। ਅਤੇ ਇਸ ਲਈ ਮੈਂ ਇਹੀ ਕਹਿਣਾ ਚਾਹ ਚਾਹਾਂਗਾ ਕਿ ਸਾਨੂੰ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਇਹਦੇ ਨਾਲ ਨਾਲ ਮੈਂ ਇੱਕ ਸੰਸਥਾ ਦਾ ਸੰਸਥਾਨ ਦਾ ਜ਼ਿਕਰ ਕਰਨਾ ਚਾਹਾਂਗਾ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ ਦਿਵਯ ਜੋਤੀ ਜਾਗਰਤੀ ਸੰਸਥਾਨ ਬਾਰੇ। ਉੱਥੋਂ ਦੀ ਮੈਂ ਮੈਨੂੰ ਤੁਸੀਂ ਮੰਨ ਲਓ ਚਾਰ ਪੰਜ ਸਾਲ ਹੋ ਗਏ ਉੱਥੋਂ ਦੀ ਦੀਵਾਲੀ ਅਟੈਂਡ ਕਰਦੇ ਹੋਏ। ਉੱਥੇ ਗਰੀਨ ਦੀਵਾਲੀ ਮਨਾਈ ਜਾਂਦੀ ਹੈ। ਗਰੀਨ ਦੀਵਾਲੀ ਮਾਨੇ ਉੱਥੇ ਦੀਵੇ ਜ ਦੀਵੇ ਜਗਾਏ ਜਾਂਦੇ ਹੈ, ਦੀਵਿਆਂ ਦੀ ਦੀਵਾਲੀ ਮਨਾਈ ਜਾਂਦੀ ਹੈ, ਦੀਵੇ ਨਾਲ ਰੋਸ਼ਨ ਕੀਤਾ ਜਾਂਦਾ ਹੈ। ਅਤੇ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਆਪਾਂ ਸਾਰੇ ਇਕੱਠੇ ਹੋਈਏ, ਆਪਣੀ ਸੋਚ ਬਦਲੀਏ, ਆਪਣਾ ਵਿਵਹਾਰ ਬਦਲੀਏ ਅਤੇ ਇੱਕ ਨਵੀਂ ਸ਼ੁਰੂਆਤ ਕਰੀਏ ਅਤੇ ਗਰੀਨ ਦੀਵਾਲੀ ਮਨਾਈਏ। ਅਤੇ ਮੈਂ ਤੁਹਾਡੇ ਸਾਰਿਆਂ ਨੂੰ ਆਪਣੇ ਸਟਾਫ ਵੱਲੋਂ ਅਤੇ ਸਾਰੇ ਡਾਕਟਰਸ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ ਵਿਸ਼ਵਕਰਮਾ ਡੇ ਡੇ ਦੀਆਂ ਅਤੇ ਦੀਵਾਲੀ ਦੀਆਂ। ਸਤਿ ਸ਼੍ਰੀ ਅਕਾਲ ਜੀ।
ਮੈਂ ਡਾਕਟਰ ਅਜੇ ਗੁਪਤਾ, ਗੁਪਤਾ ਹਸਪੀਟਲ ਵੱਲੋਂ ਅਤੇ ਸਮੂਹ ਸਟਾਫ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਹਾਂ। ਅਤੇ ਮੈਂ ਸਾਰਿਆਂ ਨੂੰ ਇੱਕ ਸੁਨੇਹਾ ਦੇਵਾਂਗਾ ਕਿ ਇਹ ਦੀਵਾਲੀ ਸਾਰੀ ਪੋਲਿਊਸ਼ਨ ਫਰੀ ਦੀਵਾਲੀ ਮਨਾਈ ਜਾਏ, ਜਿਹਦੇ ਨਾਲ ਵਾਤਾਵਰਨ ਜਿਹੜਾ ਹੈ ਇੱਕ ਸੁਖਭਾਵਾਂ ਰਹੇ, ਨਾਲੇ ਜਿਹੜੀ ਜਿਹੜੀ ਸਾਊਂਡ ਹੈ ਉਹ ਆਪਣੇ ਜਿਹੜੀ ਹੀਅਰਿੰਗ ਨੂੰ ਜਾਂ ਵਾਤਾਵਰਨ ਨੂੰ ਖਰਾਬ ਕਰਦੀ ਹੈ, ਉਹ ਤੋਂ ਵੀ ਅਸੀਂ ਬਚ ਸਕੀਏ। ਇੱਕ ਵਾਰੀ ਫੇਰ ਮੇਰੇ ਵੱਲੋਂ ਅਤੇ ਮੇਰੇ ਸਾਰੇ ਸਮੂਹ ਸਟਾਫ ਵੱਲੋਂ ਦੀਵਾਲੀ ਦੀਆਂ ਤੁਹਾਨੂੰ ਵੱਧ ਵੱਧ ਲੱਖ ਲੱਖ ਵਧਾਈਆਂ।